ਜੈ ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਨੂੰ ਬਾਰ-ਬਾਰ ਮੈਸੇਜ ਆ ਰਿਹਾ ਦੋ ਤਿੰਨ ਦਿਨਾਂ ਤੋਂ, ਕੁੜੀਏ ਸ਼ੁਕਰਾਨਾ ਸਤਸੰਗ ਕਰ, ਸ਼ੁਕਰਾਨਾ ਸਤਸੰਗ ਕਰ। ਇਹ ਸੰਗਤ ਜੀ, ਬੜੀ ਕਿਰਪਾ ਮੇਰੇ ਗੁਰੂ ਪਾ ਦੀ, ਬਹੁਤ ਬਹੁਤ ਕਿਰਪਾ ਆ। ਮੇਰਾ ਵੱਡਾ ਬੇਟਾ ਬਹੁਤ ਸੋਹਣੇ ਨੰਬਰਾਂ ਤੋਂ ਪਾਸ ਹੋ ਗਿਆ। ਮੈਨੂੰ ਥੋੜ੍ਹੀ ਉਹਦੀ ਚਿੰਤਾ ਸੀਗੀ, ਕਿਉਂਕਿ ਮੇਰਾ ਛੋਟਾ ਬੇਟਾ ਥੋੜ੍ਹਾ ਠੀਕ ਨਹੀਂ ਸੀ ਅਤੇ ਵੱਡੇ ਬੇਟੇ ਵੱਲ ਧਿਆਨ ਨਹੀਂ ਦੇ ਹੋਇਆ ਜ਼ਿਆਦਾ। ਅਤੇ ਗੁਰੂ ਜੀ ਦੀ ਕਿਰਪਾ ਨੇ ਸ ਕਿਰਪਾ ਨਾਲ ਉਹਨਾਂ ਨੇ ਸਾਰਾ ਕੁਝ ਸਾਂਭ ਲਿਆ। ਬਹੁਤ ਸੋਹਣੇ, ਬਹੁਤ ਸੋਹਣੇ ਨੰਬਰਾਂ ਨਾਲ ਪਾਸ ਹੋ ਗਿਆ। ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ। ਇੱਥੇ ਬਸ ਮੇਰੇ ਬੱਚੇ ਦੀ ਬੁੱਧੀ ਸਹੀ ਰਵੇ, ਇੱਥੇ ਉਹਨਾਂ ਨੂੰ ਜ਼ਿਆਦਾ ਜ਼ਿਆਦਾ ਪੜ੍ਹਾਈ ਦੇਵੇ ਗੁਰੂ ਜੀ, ਚੰਗੇ ਪਾਸੇ ਲਾਣ। ਉਹ ਵੀ ਬਹੁਤ ਬਲੀਵ ਕਰਦਾ ਗੁਰੂ ਜੀ ਵਿੱਚ। ਜਦੋਂ ਵੀ ਮਤਲਬ ਉਹਦਾ ਪੇਪਰ ਹੁੰਦਾ ਸੀ ਤਾਂ ਮੈਂ ਕਹਿਣਾ ਤੂੰ ਮੱਥਾ ਟੇਕ ਕੇ ਜਾ, ਹੈ ਨਾ, ਜਲ ਪ੍ਰਸ਼ਾਦ ਪੀ ਕੇ ਜਾ। ਅਤੇ ਬੜੀ ਕਿਰਪਾ ਹੋਈ ਮੇਰੇ ਗੁਰੂ ਪਾ ਜੀ ਦੀ। ਅਤੇ ਗੁਰੂ ਜੀ ਇੱਥੇ ਤੰਦਰੁਸਤੀਆਂ ਬਖਸ਼ਣਾ, ਮੇਰੇ ਛੋਟੇ ਬੇਟੇ ਨੂੰ ਵੀ ਬਿਲਕੁਲ ਠੀਕ ਰੱਖਣਾ, ਅੰਕਲ ਜੀ ਨੂੰ, ਮੈਨੂੰ। ਅਤੇ ਜਿਹੜੇ ਕੰਮੀਂ ਅਸੀਂ ਲੱਗੇ ਹੋਏ ਹਾਂ ਤੁਹਾਡਾ ਸਿਮਰਨ ਕਰਨ, ਬਸ ਇੱਥੇ ਹੀ ਉਸੇ ਕੰਮੀਂ ਸਾਨੂੰ ਲਾਈ ਰੱਖਣਾ, ਨੈਗੇਟਿਵਿਟੀ ਤੋਂ ਦੂਰ ਰੱਖਣਾ ਅਤੇ ਨੈਗੇਟਿਵ ਲੋਕਾਂ ਤੋਂ ਦੂਰ ਰੱਖਣਾ ਸਾਨੂੰ। ਅਤੇ ਇੱਥੇ ਘਰ ਵਿੱਚ ਬਰਕਤ, ਖੁਸ਼ੀਆਂ ਹੀ ਰਹਿਣ ਗੁਰੂ ਜੀ, ਖੁਸ਼ੀਆਂ ਹੀ ਖੁਸ਼ੀਆਂ ਰਹਿਣ। ਗੁਰੂ ਜੀ, ਬੜਾ ਹੀ ਦਿਲ ਕਰਦਾ ਬੜੇ ਮੰਦਰ ਆਉਣ ਨੂੰ, ਕਿਰਪਾ ਕਰੋ ਸਾਨੂੰ ਵੀ, ਮੇਰੇ 'ਤੇ, ਮੇਰੇ ਪਰਿਵਾਰ 'ਤੇ, ਕਿ ਅਸੀਂ ਇਸ ਸਾਲ ਜਲਦੀ ਜਲਦੀ ਵੱਡੇ ਮੰਦਰ ਆਈਏ ਮੱਥਾ ਟੇਕਣ। ਅਤੇ ਜਿੱਦਾਂ ਬਾਕੀ ਸੰਗਤ ਦੇ ਸਤਸੰਗ ਸੁਣੀਦੇ ਆ ਵੱਡੇ ਮੰਦਰ ਇੱਦਾਂ ਹੈ ਨਾ, ਬਹੁਤ ਪੋਜ਼ੀਟਿਵਿਟੀ ਪੋਜ਼ੀਟਿਵਿਟੀ ਤਾਂ ਤੁਹਾਡੇ ਆਉਣ ਦੇ ਨਾਲ ਹੀ ਜ਼ਿੰਦਗੀ ਵਿੱਚ ਹੋ ਗਈ ਆ, ਪਰ ਇੱਕ ਚਾਹਤ ਆ ਵੀ ਅਸੀਂ ਵੀ ਆਈਏ ਵੱਡੇ ਮੰਦਰ ਅਤੇ ਮੈਂ ਆਪਣੇ ਛੋਟੇ ਬੇਟੇ ਨੂੰ ਲੈ ਕੇ ਆਵਾਂ। ਗੁਰੂ ਜੀ ਸਾਡੇ 'ਤੇ ਕਿਰਪਾ ਕਰੋ ਅਤੇ ਛੇਤੀ ਛੇਤੀ ਗਰਮੀਆਂ ਲੰਘ ਜਾਂਦੀਆਂ, ਅਸੀਂ ਆਈਏ। ਅਤੇ ਗੁਰੂ ਜੀ ਲੱਖ ਲੱਖ ਤੁਹਾਡਾ ਸ਼ੁਕਰਾਨਾ ਆ। ਅਤੇ ਤੁਸੀਂ ਸਾਨੂੰ ਨਿਮਾਣਿਆਂ ਨੂੰ ਚੁਣਿਆ ਹੋਇਆ ਆ, ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੋਈ ਪਈ ਸੀ, ਉਹਦੇ ਰੱਬ ਉਹਦਾ ਰੱਬ ਦਾ ਸਿਮਰਨ ਕਰੀਦਾ ਸੀ, ਜਿਹੜੇ ਤੁਸੀਂ ਪਾਸੇ ਲਾ ਲਿਆ। ਅਤੇ ਮਤਲਬ ਇਹ ਕਿ ਐਵੇਂ ਫਾਲਤੂ ਉਹ ਦੇਖੀ ਜਾਣੀਆਂ, ਜਿੱਦਾਂ ਇਹ ਇੱਥੇ ਸਾਡੇ ਇੱਧਰ ਟਿਕਟੋਕ ਚੱਲਦੀ ਆ, ਲੋਕਾਂ ਨੂੰ ਐਵੇਂ ਦੇਖੀ ਜਾਣਾ, ਨੈਗੇਟਿਵਿਟੀ ਸੁਣੀ ਜਾਣੀ, ਉਹਨਾਂ ਚੱਕਰਾਂ ਤੋਂ ਇੱਦਾਂ ਤੁਸੀਂ ਦੂਰ ਕੀਤਾ ਹੋਇਆ ਨਾ, ਬਸ ਗੁਰੂ ਜੀ ਆ, ਉਹੀ ਸਭ ਕੁਛ ਆ, ਉਹਨਾਂ ਦਾ ਸਿਮਰਨ ਹੀ ਸਭ ਕੁਛ ਆ। ਉੱਠਦੇ ਬੈਠ ਬੈਠਦੇ ਤੁਰਦੇ ਫਿਰਦੇ ਖਾਣਾ ਬਣਾਉਂਦੇ ਗੁਰੂ ਜੀ ਗੁਰੂ ਜੀ ਆ ਬਸ। ਇੱਦਾਂ ਹੀ ਹਮੇਸ਼ਾ ਆਪਣੇ ਲੜ ਲਾ ਕੇ ਰੱਖਿਓ। ਅਤੇ ਤੁਹਾਡਾ ਲੱਖ ਲੱਖ ਸ਼ੁਕਰਾਨਾ। ਪਿਛਲੇ ਸਤਸੰਗ ਵਿੱਚ ਕਿਹਾ ਸੀ ਮੇਰੀ ਭਾਬੀ ਦੀ ਮੰਮੀ ਠੀਕ ਨਹੀਂ, ਹੋਸਪਿਟਲ ਆ, ਉਹ ਰਾਜੀ ਖੁਸ਼ੀ ਘਰ ਆ ਜਾਣ। ਉਹਨਾਂ ਨੂੰ ਛੁੱਟੀ ਮਿਲ ਗਈ ਸੀਗੀ ਗੁਰੂ ਜੀ, ਸੰਗਤ ਜੀ, ਤੇ ਉਹ ਵੀ ਰਾਜੀ ਖੁਸ਼ੀ ਘਰ ਆ ਗਏ ਆ। ਉਹਨਾਂ ਦੀ ਸਿਹਤ, ਉਹਨਾਂ ਨੂੰ ਚੰਗੀ ਸਿਹਤ ਦਈਓ, ਠੀਕ ਰਹਿਣ ਉਹ। ਤੇ ਮੈਂ ਮੇਰੇ ਕਿੰਨੀ ਸ਼ੁਕਰਾਨਾ, ਸਤਸੰਗ ਬਹੁਤ ਛੋਟਾ ਆ, ਇੰਨੇ ਇੰਨੇ ਸਾਡੇ ਨਾਲ ਚਮਤਕਾਰ ਹੁੰਦੇ ਗੁਰੂ ਜੀ ਦਾ ਨਾਮ ਸਿਮਰਨ ਕਰਨ ਦੇ ਨਾਲ। ਤੇ ਹਮੇਸ਼ਾ ਗੁਰੂ ਜੀ ਸਾਡਾ ਹੱਥ ਫੜ ਕੇ ਰੱਖਿਓ, ਸਾਨੂੰ ਕਦੇ ਡੋਲਣ ਨਾ ਦਈਓ, ਕਿਉਂਕਿ ਪਰਦੇਸਾਂ 'ਚ ਬੈਠੇ ਆ, ਸਾਡਾ ਹੈ ਨਹੀਂ ਤੁਹਾਡੇ ਤੋਂ ਬਿਨਾਂ ਕੋਈ ਵੀ, ਜੋ ਸਾਡਾ ਸਾਡੀ ਚੰਗੀ ਤਰ੍ਹਾਂ ਜਿੱਦਾਂ ਇੱਕ ਪਿਓ ਦਾ ਸਿਰ ਤੇ ਹੱਥ ਹੁੰਦਾ ਨਾ, ਇੱਦਾਂ ਆ ਤੁਸੀਂ ਸਾਡੇ ਲਈ, ਸਾਡਾ ਪਰਛਾਵਾਂ ਆ ਤੁਸੀਂ। ਹਮੇਸ਼ਾ ਇੱਥੇ ਰੱਖ ਸਾਡੇ ਨਾਲ ਰਹਿਣਾ ਸੰਗ ਗੁਰੂ ਜੀ। ਸੰਗਤ ਜੀ, ਮੈਂ ਆਪਣਾ ਸਤਸੰਗ ਨੂੰ ਉੱਥੇ ਵਿਰਾਮ ਦਿੰਦੀ ਹਾਂ ਤੇ ਨਵਾਂ ਸਤਸੰਗ ਜਲਦੀ ਤੋਂ ਜਲਦੀ ਮੈਂ ਪਾਉਂਦੀ ਹਾਂ, ਕਿਉਂਕਿ ਸਤਸੰਗ ਤਾਂ ਰੋਜ਼ ਹੁੰਦੇ ਆ ਨਿੱਕੇ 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 ਨਿੱਕੇ, ਤੇ ਬਸ ਆਪਾਂ ਹਨਾ ਭੁੱਲ ਜਾਈਦਾ ਆ ਵੀ ਸ਼ੁਕਰਾਨਾ ਕਰਨਾ। ਹੁਣ ਮੈਨੂੰ ਦੋ ਤਿੰਨ ਦਿਨ ਤੋਂ ਆ ਰਿਹਾ, ਸ਼ੁਕਰਾਨਾ ਕਰ, ਸ਼ੁਕਰਾਨਾ ਕਰ। ਗੁਰੂ ਜੀ, ਲੱਖ ਲੱਖ ਸ਼ੁਕਰਾਨਾ ਤੁਹਾਡਾ, ਕੋਟੀ ਕੋਟੀ ਸ਼ੁਕਰਾਨਾ। ਹਮੇਸ਼ਾ ਤੰਦਰੁਸਤੀਆਂ ਬਖਸ਼ਣਾ। ਉਹ ਆਂਟੀ ਜੀ ਨੂੰ ਵੀ ਜਿਨ੍ਹਾਂ ਦੇ ਪਲੇਟਫਾਰਮ ਤੇ ਮੈਂ ਆਪਣਾ ਸਤਸੰਗ ਪਾਉਂਦੀ ਹਾਂ, ਉਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ਣਾ, ਚੜ੍ਹਦੀ ਕਲਾ ਵਿੱਚ ਰੱਖਣਾ। ਇੱਥੇ ਸੰਗਤ ਜੀ, ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਸ਼ੁਕਰਾਨਾ ਤੁਹਾਡਾ। ਜੈ ਗੁਰੂ ਜੀ। ਜੀ ਜੈ ਗੁਰੂ ਜੀ। ਸੰਗਤ ਜੀ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣਾ ਛੋਟਾ ਜਿਹਾ ਸਤਸੰਗ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਕੱਲ੍ਹ ਐਤਵਾਰ ਸੀ ਤੇ ਮੈਂ ਤੇ ਮੇਰੇ ਅੰਕਲ ਜੀ ਗੁਰਦੁਆਰੇ ਮੱਥਾ ਟੇਕਣ ਜਾਂਦੇ ਪਏ ਸੀ। ਅਸੀਂ ਆਪਣੇ ਧਿਆਨ ਵਿੱਚ ਤੁਰੇ ਜਾਂਦੇ ਸੀ ਤੇ ਮੈਂ ਆਪਣੇ ਮਨ ਵਿੱਚ ਜੈ ਗੁਰੂ ਜੀ ਤੇ ਮੰਤਰ ਜਾਪ ਕਰਦੀ ਜਾਂਦੀ ਸੀ। ਤੇ ਮੈਂ ਤਾਂ ਜਦੋਂ ਵੀ ਇੱਦਾਂ ਕਿਤੇ ਇਕੱਲੀ ਜਾਂ ਜਾਵਾਂ ਹਨਾ, ਮੈਂ ਇੱਦਾਂ ਬਸ ਬੋਲਦੀ ਨੇ ਜਾਣਾ, ਜਦੋਂ ਦੀ ਮੈਂ ਗੁਰੂ ਜੀ ਦੇ ਲੜ ਲੱਗੀ ਹਾਂ। ਤੇ ਸੰਗਤ ਜੀ, ਤੁਸੀਂ ਮੰਨੋਗੇ, ਪਾਰਕ ਵਿੱਚ ਵਾਈਟ ਕਲਰ ਦਾ ਕਬੂਤਰ, ਮੈਂ ਪਹਿਲੀ ਵਾਰੀ ਇੱਥੇ ਵਾਈਟ ਕਲਰ ਦਾ ਕਬੂਤਰ ਦੇਖਿਆ, ਇੰਨਾ ਸੋਹਣਾ ਕਿਤੇ, ਇੰਨਾ ਸੋਹਣਾ ਹੈ। ਮੈਂ ਹਨਾ ਮਾੜਾ ਜਿਹਾ ਕੋਲ ਚਲ ਗਈ, ਮੈਂ ਇੱਦਾਂ ਜੈ ਗੁਰੂ ਜੀ ਆਪਣੇ ਮਨ ਵਿੱਚ ਕਹੀ ਗਈ, ਜੈ ਗੁਰੂ ਜੀ, ਜੈ ਗੁਰੂ ਜੀ। ਤੇ ਫਿਰ ਹਨਾ ਉਹਨੇ ਇੱਦਾਂ ਮਾੜਾ ਜਿਹਾ ਮੇਰੇ ਵੱਲ ਦੇਖਿਆ ਤੇ ਫਿਰ ਉੱਡ ਗਿਆ ਹਨਾ। ਤੇ ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਆਪਣੇ ਘਰ ਆਈ, ਪ੍ਰਸ਼ਾਦ ਲਿਆ, ਘਰ ਆ ਗਈ। ਤੇ ਜਦੋਂ ਮੈਂ ਫੋਨ ਖੋਲ੍ਹਿਆ ਤੇ ਮੇਰੇ ਹਨਾ ਮੈਸੇਜ ਆਇਆ ਹੈ, ਕੁੜੀਏ ਤੂੰ ਮੈਨੂੰ ਪਛਾਣ ਲਿਆ ਸੀ? ਤੇ ਮੈਂ ਕਿਹਾ, ਗੁਰੂ ਜੀ ਹੋਰ ਮੈਂ ਤੁਹਾਨੂੰ ਪਛਾਣਿਆ, ਕਿਉਂਕਿ ਮੈਨੂੰ ਨਾ ਦੋ ਤਿੰਨ ਦਿਨਾਂ ਤੋਂ ਮੈਸੇਜ ਆ ਰਿਹਾ ਸੀ, ਮੈਂ ਤੈਨੂੰ ਦਰਸ਼ਨ ਦੇਣੇ, ਮੈਂ ਤੈਨੂੰ ਦਰਸ਼ਨ ਦੇਣੇ ਆ, ਤੈਨੂੰ ਬਲੈਸ ਕਰਨਾ ਹਨਾ। ਤੇ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਦਰਸ਼ਨ ਦਿੱਤੇ, ਬਲੈਸਿੰਗ ਦਿੱਤੀਆਂ। ਲੱਖ ਲੱਖ ਸ਼ੁਕਰਾਨਾ ਸੰਗਤ ਜੀ, ਸਤਸੰਗ ਤਾਂ ਬਹੁਤ ਹੁੰਦੇ ਰਹਿੰਦੇ ਆ, ਬਹੁਤ ਨਿੱਕੇ ਨਿੱਕੇ ਹੁੰਦੇ ਰਹਿੰਦੇ ਆ। ਬੜੀ ਅਪਾਰ ਕਿਰਪਾ ਆ ਗੁਰੂ ਪਾ ਦੀ। ਗੁਰੂ ਜੀ ਹਮੇਸ਼ਾ ਸਾਡੇ ਨਾਲ ਇੱਦਾਂ ਰਹੀਓ, ਨੈਗੇਟਿਵਿਟੀ, ਨੈਗੇਟਿਵ ਲੋਕਾਂ ਤੋਂ ਸਾਨੂੰ ਦੂਰ ਰੱਖਿਓ ਤੇ ਹਮੇਸ਼ਾ ਸਾਡਾ ਹੱਥ ਫੜ ਕੇ ਰੱਖਿਓ ਤੇ ਸੁੱਖ ਸ਼ਾਂਤੀ ਤੰਦਰੁਸਤੀਆਂ ਬਖਸ਼ਿਓ। ਇਹ ਇਹ ਤੰਦਰੁਸਤੀ ਆ ਤੇ ਸਭ ਕੁਛ ਆ, ਹੈ ਨਾ? ਸਭ ਤੋਂ ਪਹਿਲਾਂ ਗੁਰੂ ਜੀ ਕੋਲ ਤੰਦਰੁਸਤੀ, ਆਪਣੇ ਤਨ ਦੀ ਤਨ ਤੰਦਰੁਸਤੀ ਮੰਨੋ, ਮੰਗੋ ਤੇ ਮਨ ਦੀ ਸ- ਮਨ ਵਿੱਚ ਅਸੀਂ ਸਾਫ਼ ਰਹੀਏ, ਇਹ ਮੰਗੋ। ਗੁਰੂ ਜੀ ਬੜੇ ਅਪਾਰ ਕਿਰਪਾ ਬੜੀ ਹੁੰਦੀ ਆ ਉਹਨਾਂ ਦੀ। ਤੁਸੀਂ ਇੱਕ ਵਾਰੀ ਉਹਨਾਂ ਨੂੰ, ਉਹਨਾਂ ਮੂਹਰੇ ਆਪਣਾ ਦੁੱਖ ਤਾਂ ਰੱਖੋ, ਬਹੁਤ ਜਲਦੀ ਕਸ਼ਟ ਕੱਟਦੇ ਆ। ਇਸੇ ਇਸੇ ਨਾਲ ਮੈਂ ਆਪਣਾ ਸਤਸੰਗ ਨੂੰ ਉੱਥੇ ਸਮਾਪਤ ਕਰਦੀ ਤੇ ਨਵਾਂ ਸਤਸੰਗ ਲੈ ਕੇ, ਨਵੇਂ ਸਤਸੰਗ ਦੀ ਤਿਆਰੀ ਕਰਾਂਗੇ। ਗੁਰੂ ਜੀ ਦੀਆਂ ਬਲੈਸਿੰਗ ਮਿਲਦੀਆਂ ਪਈਆਂ ਆ ਤੇ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।